ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਸਵੇਰ ਦੀ ਬਹੁਤ ਸਾਰੀ ਪਿਆਰ ਭਰੀ ਨਮਸਕਾਰ ਮੇਰੇ ਪਰਿਵਾਰ ਫੇਸਬੁੱਕ ਫੈਮਿਲੀ ਚੈਨਲ ਨੂੰ। ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਜੀ, ਤੁਹਾਨੂੰ ਤੇ ਪਤਾ ਹੀ ਹੋਏਗਾ, ਹੋਲੀਡੇ ਚੱਲ ਰਹੀਆਂ ਨੇ, ਛੁੱਟੀਆਂ ਦੇ ਦਿਨ ਚੱਲ ਰਹੇ ਨੇ। ਟਾਈਮ ਟੂ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿ ਕਦੋਂ 10 ਵੱਜ ਗਏ। ਇੱਕ ਟਾਈਮ ਹੁੰਦਾ ਸੀ ਤੇ ਮਤਲਬ ਪੂਰੇ ਪਰਫੈਕਟ ਅਲਾਰਮ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਹੋ ਜਾਣਾ 6, 5:30 ਦੇ ਵਿੱਚ ਵਿੱਚ, ਤੇ ਟਾਈਮ ਸਿਰ ਉੱਠ ਕੇ ਬਹੁਤ ਸਾਰੇ ਕੰਮ ਦੀ ਰੇਲ ਬਣਦੀ ਹੁੰਦੀ ਸੀ, ਜਿਸ ਨਾਲ ਕੰਮ ਮਤਲਬ ਕਰਨਾ ਹੀ ਪੈਂਦਾ ਸੀ। ਤੇ ਹੁਣ ਦੇਖੋ ਜੀ, ਅੱਜ ਕੱਲ੍ਹ ਹੋਲੀਡੇ ਚੱਲਣ ਕਾਰਨ ਕੀ ਹੋ ਰਿਹਾ ਹੈ ਕਿ ਇੱਕ ਤੇ ਟਾਈਮ ਬਹੁਤ ਜ਼ਿਆਦਾ ਮਤਲਬ ਹੋ ਜਾਂਦਾ ਹੈ ਤੇ ਇੱਕ ਪਤਾ ਹੀ ਨਹੀਂ ਲੱਗਦਾ ਕਿ 2, 2:30, 3 ਕਦੋਂ ਵੱਜ ਜਾਂਦੇ ਨੇ। ਇਹ ਮੇਰੇ ਨਾਲ ਹੀ ਹੋ ਰਿਹਾ ਕਿ ਸਾਰੇ ਮਦਰਸ ਨਾਲ ਹੋ ਰਿਹਾ? ਇਸ ਬਾਰੇ ਮੈਨੂੰ ਕਮੈਂਟਸ ਜ਼ਰੂਰ ਕਰਨਾ। ਬਾਕੀ ਜੀ ਸਿਰਫ ਔਰ ਸਿਰਫ 2 ਦਿਨ ਬਚੇ ਨੇ ਨਵੇਂ ਸਾਲ ਦੇ ਆਉਣ ਦੇ ਵਿੱਚ, ਸਿਰਫ 2 ਦਿਨ। ਕੌਣ ਕੌਣ ਬਹੁਤ ਜ਼ਿਆਦਾ ਇਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਨਿਊ ਇਅਰ ਜੋ ਆ ਰਿਹਾ ਹੈ, ਨਿਊ ਇਅਰ ਦਾ ਟਾਈਮ ਜੋ ਆ ਰਿਹਾ ਹੈ, ਨਿਊ ਇਅਰ ਦਾ ਜੋ ਟਾਈਮ ਪੀਰੀਅਡ ਆ ਰਿਹਾ ਹੈ, ਉਸ ਟਾਈਮ ਪੀਰੀਅਡ ਦੇ ਵਿੱਚ ਕਿਸ ਨੇ ਕੀ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਕੀ ਮਿਲ ਵਰਤਣਾ ਹੈ, ਕਿਸ ਜਗ੍ਹਾ ਤੇ ਜਾਣਾ ਹੈ, ਕਿਸ ਗੁਰੂ ਮੰਤਰ ਦੇ ਮਤਲਬ ਵਿਸ਼ਿਜ਼ ਕਰਨੀਆਂ ਨੇ ਆਪਣੀਆਂ ਜਾ ਕੇ, ਉਸ ਬਾਰੇ ਮੈਨੂੰ ਕਮੈਂਟਸ 'ਚ ਜ਼ਰੂਰ ਲਿਖਣਾ। ਤੇ ਬਾਕੀ ਦੇਖੋ, ਵਿੱਦਿਆ ਦੀ ਹੋਲੀਡੇ ਜਿਹੜੀਆਂ ਚੱਲ ਰਹੀਆਂ ਨੇ, ਤੇ ਇਹ ਸ਼ਰਾਰਤੀ ਵਿੱਦਿਆ ਤੁਸੀਂ ਸਾਰਿਆਂ ਨੇ ਦੇਖੀ ਹੋਏਗੀ। ਦੇਖੋ, ਇਹਦੇ ਭਈਆ ਬਲੈਂਕਟ ਨੂੰ ਥੋੜ੍ਹਾ ਮਤਲਬ ਕਰ ਰਹੇ ਨੇ, ਸਾਫ ਸੁਥਰਾ ਕਰ ਰਹੇ ਨੇ, ਮਤਲਬ ਕਿ ਮੇਰਾ ਕਹਿਣ ਦਾ ਭਾਵ ਕਿ ਜੋੜ ਰਹੇ ਨੇ। ਤੇ ਇਹ ਜਿਹੜੀ ਵਿੱਦਿਆ, ਦੇਖੋ, ਵਿੱਦਿਆ ਨੇ ਸੁਬਹ ਸੁਬਹ ਇੱਕ ਪੋਇਮ ਦੇਖ ਰਹੀ ਸੀ। ਵਿੱਦਿਆ, ਸੁਣਾਓ, कौन सी पोइम सुन रहे थे आप? आज मंगलवार है, चूहे को बुखार है। आज मंगलवार है, चूहे को बुखार है। चूहा गया डॉक्टर के पास। डॉक्टर ने लगा दी सुई। चूहा बोला, उई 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 उई। ਸਵੇਰੇ ਸਵੇਰੇ ਪੂਰੇ ਮੈਕਸਿਮਮ ਜਦੋਂ ਮਤਲਬ ਵੱਜਦੇ ਨੇ 7:30, 7:45, ਸਿਰਫ ਆਪਣੇ ਭਾਗੋ ਚਲੀ ਜਾਂਦੀ ਹੈ ਤੇ ਉਸੇ ਟਾਈਮ ਉਹਨੂੰ ਜਾ ਕੇ ਇੱਕੋ ਹੀ ਗੱਲ, ਬਾ ਪੋਇਮ, ਪਾ ਪੋਇਮ। ਤੇ ਬਸ ਹੁਣ ਥੋੜ੍ਹਾ ਹੀ ਟਾਈਮ ਰਹਿ ਗਿਆ ਹੈ। ਵਿੱਦਿਆ ਦੇ ਸਕੂਲ ਜਿਹੜੇ 5 ਤਰੀਕ ਨੂੰ ਸਟਾਰਟਸ ਹੋ ਜਾਣੇ ਆ ਤੇ ਫਿਰ ਉਹੀਓ ਸਿਸਟਮ, ਉਹੀਓ ਰੂਟੀਨ, ਉਹੀਓ ਸਭ ਕੁਛ, ਕੁਛ ਚੇਂਜ ਨਹੀਂ। ਸਿਰਫ 2-3 ਦਿਨ ਥੋੜ੍ਹਾ ਲੱਗਦਾ ਅੱਗੇ ਪਿੱਛੇ ਟਾਈਮ ਪੀਰੀਅਡ ਦਾ ਹੋਣ ਦਾ, ਕਿਉਂਕਿ ਤੁਹਾਨੂੰ ਪਤਾ ਹੈ ਕਾਫੀ ਟਾਈਮ ਬਾਅਦ ਜਦੋਂ ਸਕੂਲ ਖੁੱਲ੍ਹ ਜਾਣ ਤੇ ਫਿਰ ਥੋੜ੍ਹੀ ਜਿਹੀ ਰੂਟੀਨ ਵਿੱਚੋਂ ਜੇ ਟੁੱਟ ਜਾਂਦੀ ਹੈ। ਹਾਂਜੀ, ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਇੱਕ ਤਸਵੀਰ ਮੈਂ ਡਾਲੀ ਹੈ ਔਰੰਜ ਸਵੈਟਰ ਦੇ ਵਿੱਚ, ਤੇ ਉਹ ਤਸਵੀਰ ਤੁਹਾਨੂੰ ਮੈਂ ਦੱਸ ਦਵਾਂ ਜੀ, ਉਸ ਟਾਈਮ ਦੀ ਤਸਵੀਰ ਹੈ ਜਦੋਂ ਮੇਰਾ ਚੈਨਲ ਤੁਹਾਡੇ ਨਾਲ ਨਹੀਂ ਸੀ ਸਟਾਰਟਸ ਹੋਇਆ।
ਤੇ ਕਿਉਂਕਿ ਬਹੁਤ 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 ਭਿੰਨ ਭਿੰਨ ਪ੍ਰਕਾਰ ਦੀਆਂ ਇਸ ਤਰ੍ਹਾਂ ਦੀਆਂ ਫੋਟੋਜ਼ ਹੁੰਦੀਆਂ ਨੇ, ਜਿਹੜੀਆਂ ਫੋਟੋਜ਼ ਸਾਡੇ ਮਨ ਨੂੰ ਬਹੁਤ ਲੱਗ ਜਾਂਦੀਆਂ ਨੇ ਤੇ ਉਹਨੂੰ ਕਦੀ ਵੀ ਰਿਮੂਵ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਦੇਖੋ ਬਾਹਰ ਕਿੰਨਾ ਸਨੋਫਾਲ ਹੋਇਆ ਹੋਇਆ ਹੈ। ਤੁਹਾਡੇ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਮੌਸਮ ਹੈ, ਇਸ ਬਾਰੇ ਮੈਨੂੰ ਜ਼ਰੂਰ ਦੱਸਣਾ। ਫਿਲਹਾਲ ਦੀ ਘੜੀ ਬਹੁਤ ਜ਼ਿਆਦਾ ਹਜੇ ਧੁੰਦ ਦਾ ਸਿਸਟਮ ਹੈ ਔਰ ਅੱਜ ਮੰਡੇ ਹੈ, ਸੋਮਵਾਰ ਦਾ ਦਿਨ, ਕੱਟ ਵੀ ਲੱਗ ਸਕਦਾ ਹੈ। ਮੈਂ ਥੋੜ੍ਹਾ ਸੋਚ ਰਹੀ ਹਾਂ ਕਿ ਕੱਪੜਿਆਂ ਨੂੰ ਅਗਰ ਵਾਸ਼ ਕੀਤਾ ਤੇ ਕਿਤੇ ਮੇਰੇ ਕੱਪੜਿਆਂ ਦਾ ਕੰਮ ਹੀ ਨਾ ਰਹਿ ਜਾਵੇ, ਮਸ਼ੀਨ ਦਾ ਕੰਮ ਨਾ ਰਹਿ ਜਾਵੇ। ਸਿਰਫ ਇਹੀ ਸੋਚ ਰਹੀ ਹਾਂ ਘੱਟੋ ਘੱਟ ਅੱਧੇ ਘੰਟੇ ਤੋਂ। ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣਾ ਆਪਣਾ ਧਿਆਨ ਰੱਖੋ। ਮੌਸਮ ਬਦਲਦੇ ਦਿਨ ਬਦਲਦਾ ਜਾ ਰਿਹਾ ਹੈ ਤੇ ਜਿਹੜਾ ਕਿ ਠੰਡ ਹੈ, ਉਹਨੇ ਜਾਂਦੇ ਜਾਂਦੇ ਆਪਣਾ ਰੰਗ ਦਿਖਾਣਾ ਹੁੰਦਾ ਹੈ। ਤੇ ਫਿਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਫੈਬ ਤੋਂ ਅੱਧਾ ਮਹੀਨਾ ਫਰਵਰੀ ਦਾ ਜੋ ਚਲਾ ਜਾਂਦਾ, ਉਸ ਤੋਂ ਬਾਅਦ ਮੈਕਸਿਮਮ ਮੌਸਮ ਵੈਸੇ ਹੀ ਠੀਕ ਹੋ ਜਾਂਦਾ ਹੈ। ਬਾਕੀ ਦੇਖੋ, ਵਿਦਿਆ ਦੀ ਸ਼ਰਾਰਤ ਤੁਹਾਨੂੰ ਦਿਖਾਨੀ ਆ, ਇਹ ਕੀ ਕਰ ਰਹੀ ਹੈ ਆਪਣੇ ਭਾ ਨਾਲ। क्या कर रहे हो? क्या कर रहा था ਪਾ? ओके, इनको सबको राम राम बोल दो। राम राम नहीं बोलोगे? ठीक है, अब पोएम तो सुना दो। Johnny Johnny yes papa, eating sugar no papa। आगे, आगे मुझे नहीं आती, आप सुनाओ।
नहीं।
मुझे नहीं आती। ओ, मुझे नहीं आती, ओ, मुझे नहीं आती। ਸੋ ਓਕੇ ਜੀ, ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਕੱਲ੍ਹ ਦਾ ਇੱਕ ਲਾਈਵ ਸੀਨ ਹੋਇਆ ਸੀ ਤੁਹਾਡੇ ਨਾਲ, ਜਿਹੜਾ ਕਿ ਮੈਂ ਫੇਸਬੁੱਕ ਤੇ ਲਾਈਵ ਹੋਈ ਸੀ। ਲਾਈਵ ਹੋਣ ਤੋਂ ਪਹਿਲਾਂ ਕੋਸ਼ਿਸ਼ ਕੀਤੀ ਕਿ ਤੁਹਾਡੇ ਨਾਲ ਬਹੁਤ ਸਾਰੀ ਗੱਲਬਾਤ ਕਰਾਂ। ਤੁਹਾਨੂੰ ਪਤਾ ਹੈ, ਉਹਦਾ ਆਪਣਾ ਮੋਬਾਈਲ ਦਾ ਜਿਹੜਾ ਚਾਰਜ ਸੀ, ਉਹ ਮੈਂ ਚੈੱਕ ਨਹੀਂ ਕੀਤਾ। ਉਸ ਤੋਂ ਬਾਅਦ ਪਤਾ ਲੱਗਾ ਕਿ ਸਿਰਫ ਔਰ ਸਿਰਫ 16 ਬੈਟਰੀ ਹੈ। ਤੇ ਜਿੰਨੇ ਨੂੰ ਮਤਲਬ ਮੇਰੇ ਪਰਿਵਾਰ ਫੈਮਿਲੀ ਦੇ ਲੋਕ ਜੁੜ ਰਹੇ ਸੀ, ਉਹਦੇ ਨੂੰ ਮੇਰਾ ਜਿਹੜਾ ਕਿ ਬੈਟਰੀ ਦਾ ਸਿਸਟਮ ਬਿਲਕੁਲ ਲੋ 5% ਹੋ ਚੁੱਕਿਆ ਸੀ। ਤੇ ਇਸ ਲਈ ਮੈਂ ਜ਼ਿਆਦਾਤਰ ਨਹੀਂ ਗੱਲਬਾਤ ਕਰ ਸਕੀ। ਸਿਰਫ ਔਰ ਮਿੰਟਾਂ ਦੇ ਹਿਸਾਬ ਨਾਲ ਹੀ ਸਮਝ ਲਓ ਕਿ 5 ਤੋਂ 4 ਮਿੰਟ ਦੀ ਜਿਹੜੀ ਸੀਗੀ ਸਿਰਫ ਲਾਈਵ ਮੇਰਾ ਬਣ ਪਾਇਆ। ਤੇ ਕੋਸ਼ਿਸ਼ ਕਰਾਂਗੀ ਅਗਲੀ ਵਾਰ ਇਸ ਚੀਜ਼ ਦਾ ਵੀ ਬਿਲਕੁਲ ਧਿਆਨ ਰੱਖਾਂ, ਜੋ ਕਿ ਤੁਹਾਡੇ ਨਾਲ ਲਾਈਵ ਜਲਦੀ ਹੋ ਸਕਾਂ। ਸੋ ਓਕੇ ਜੀ, ਧੰਨਵਾਦ ਜੀ। ਆਪਣੇ ਆਪਣੇ ਘਰ ਖੁਸ਼ ਰਹੋ, ਤੰਦਰੁਸਤ ਰਹੋ, ਵਧੀਆ ਰਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ ਜੀ, ਟੇਕ ਕੇਅਰ, ਬਾਏ ਬਾਏ ਜੀ। ਬਹੁਤ ਸਾਰਾ ਤੁਹਾਨੂੰ ਅੱਜ ਦੇ ਦਿਨ ਦੀ ਸ਼ੁਰੂਆਤ ਦੀ ਸ਼ੁਭਕਾਮਨਾਏਂ। ਵਾਰ ਹੈ ਸੋਮਵਾਰ। <laughs>